ਗੱਲ ਇਹ ਹੈ ਵੀ ਜ਼ਿੰਦਗੀ ਦਾ ਆਰੰਭ ਤੇ ਜ਼ਿੰਦਗੀ ਦੇ ਅੰਤ ਨਾਲ ਇਹਨਾਂ ਸਮਾਗਮਾਂ ਨੂੰ ਜੇ ਜੋੜੀਏ ਤਾਂ ਇਹ ਸਮਾਗਮ ਤਾਂ ਨਿਗੂਣੇ ਬਣ ਜਾਂਦੇ ਨੇ। ਜ਼ਿੰਦਗੀ ਦੀ ਮਹਾਨਤਾ ਜਿਹੜੀ ਹੈ, ਜ਼ਿੰਦਗੀ ਦੀ ਹਕੀਕਤ ਜਿਹੜੀ ਹੈ, ਜ਼ਿੰਦਗੀ ਦਾ ਜਿਹੜਾ ਹੁਨਰ ਜਿਹੜਾ ਹੈ, ਉਹ ਸਰਬੋਤਮ ਹੁੰਦਾ ਹੈ, ਉਹ ਸ਼੍ਰੋਮਣੀ ਹੁੰਦਾ ਹੈ। ਸੁਰਜੀਤ ਪਾਤਰ ਜਿਹਦੀ ਪਿੱਛੇ ਮੇਰੇ ਫੋਟੋ ਹੈ, ਤਾਂ ਜਦੋਂ ਮੈਨੂੰ ਇਹਨਾਂ ਨੇ ਅਕੈਡਮੀ ਵੱਲੋਂ ਇਨਾਮ ਮਿਲਿਆ ਤੇ ਸਾਹਿਬੇ ਕਮਾਲ, ਤੇ ਇਹ ਗੱਲਾਂ ਜਿਹੜੀਆਂ ਨੇ ਮੌਤ ਸਮੇਂ ਦੇ ਕੁੱਖ ਵਿੱਚ ਕਿਹੜੀ ਹੋਣੀ ਤੇ ਅਣਹੋਣੀ ਛੁਪੀ ਰਹਿੰਦੀ ਹੈ, ਇਹ ਸਮਾਂ ਸਾਨੂੰ ਦੱਸਦਾ ਨਹੀਂ। ਸਮਾਂ ਆਪਣੇ ਆਪ ਵਿੱਚ ਤੁਰਦਾ ਤਾਂ ਰਹਿੰਦਾ ਹੈ ਤੇ ਉਹ ਸਮਾਂ ਤੁਰਦਿਆਂ ਤੁਰਦਿਆਂ ਸਮਾਜ ਦੇ ਮੱਥੇ ਤੇ ਕਦੇ ਨਾ ਕਦੇ ਕਲੰਕ ਲਾ ਜਾਂਦਾ ਹੈ, ਕਦੇ ਨਾ ਕਦੇ ਤਿਲਕ ਲਾ ਜਾਂਦਾ ਹੈ। ਸੋ ਸਮੇਂ ਦਾ ਦਾਗੀ ਹੋਣਾ, ਸਮੇਂ ਦਾ ਰੁਦਨ ਕਰਨਾ, ਸਮੇਂ ਦਾ ਬਿਰਲਾਪ ਕਰਨਾ, ਸਮੇਂ ਦਾ ਵਿਆਕੁਲ ਹੋਣਾ, ਇਹ ਸਾਰੀਆਂ ਗੱਲਾਂ ਤੇਰੇ ਇਸ ਪ੍ਰਸ਼ਨ ਦੇ ਨਾਲ ਸੰਬੰਧਿਤ ਨੇ। ਕੱਲ੍ਹ ਦਾ ਸਮਾਗਮ, ਕਵਿਤਾ ਤੇ ਗੀਤਾਂ ਦਾ ਸਮਾਗਮ, ਕਿਤਾਬਾਂ ਦਾ ਸਮਾਗਮ, ਉਹ ਸਾਰੇ ਸਾਹਿਤਕਾਰਾਂ ਦਾ ਸਮਾਗਮ, ਸੰਵੇਦਨਾ ਤੇ ਸੁਹਿਰਦਤਾ ਦਾ ਸਮਾਗਮ, ਇਹ ਸਾਰੇ ਦੇ ਸਾਰੇ ਸਮਾਗਮ ਜ਼ਿੰਦਗੀ ਦੀ ਇੱਕ ਗਤੀ ਦਾ ਰੂਪ ਨੇ। ਤੇ ਗਤੀਸ਼ੀਲ ਜ਼ਿੰਦਗੀ ਦੇ ਵਿੱਚ ਗਤੀਹੀਨਤਾ ਆ ਜਾਂਦੀ ਹੈ, ਅਜਿਹੀਆਂ ਔਕੜਾਂ ਆ ਜਾਂਦੀਆਂ ਨੇ। ਹੁਣ ਇਹ ਖਬਰ ਜਿਹੜੀ ਹੈ, ਇਹ ਸਮਝ ਲਓ ਇੱਕ ਬਹੁਤ ਵੱਡਾ ਸਮੇਂ ਦੇ ਸਿਰ ਉਲਾਂਭਾ ਹੈ। ਇਹ ਉਲਾਂਭੇ ਨੂੰ ਅਸੀਂ, ਕੁਦਰਤੀ ਉਲਾਂਭੇ ਨੂੰ, ਪੁਰਸ਼ ਤਾਂ ਪ੍ਰਕਿਰਤੀ ਦੇ ਸਾਹਮਣੇ ਨਿਗੁਣਾ ਹੈ। ਦੇਖੋ, ਬੇਨਤੀ ਹੈ, ਯਾਦਾਂ ਜਿਹੜੀਆਂ ਨੇ ਉਹ ਕਿਵੇਂ ਵਾਪਰਦੀਆਂ ਨੇ, ਯਾਦਾਂ ਮਨੁੱਖ ਦੇ ਮਨ ਤੇ ਆ ਕੇ ਕਿਵੇਂ ਟਿਕਦੀਆਂ ਨੇ, ਯਾਦਾਂ ਕਿਵੇਂ ਤੁਰਦੀਆਂ ਨੇ, ਕਿਵੇਂ ਮਿਟਦੀਆਂ ਨੇ, ਕਿਵੇਂ ਜਨਮਦੀਆਂ ਨੇ, ਇਹ ਯਾਦਾਂ ਦਾ ਕਥਨ ਤੇ ਕਹਾਣੀ ਤਾਂ ਕੁਦਰਤ ਜਿਹੜੀ ਹੈ ਨਾ, ਉਹ ਕੁਦਰਤ ਦੇ ਸਬੱਬ ਜਿਹੜੇ ਨੇ, ਉਹ ਕਿਰਦਾਰ ਜਿਹੜੇ ਨੇ ਸਬੱਬ, ਉਹ ਸਿਰਜਣਾਤਮਕਤਾ ਨਾਲ ਸੰਬੰਧ ਨੇ। ਪਾਤਰ ਮੇਰੇ ਪ੍ਰਤੀ ਬੜੀ ਸੁਹਿਰਦਤਾ ਰੱਖਦਾ ਸੀ। ਪਾਤਰ ਦੀ ਜਿਹੜੀ ਕਵਿਤਾ ਸੀ, ਉਹ ਪੰਜਾਬੀਅਤ ਦੀ ਇੱਕ ਅਜਿਹਾ ਸੰਗੀਤ ਸੀ ਜਿਸ ਨੂੰ ਪੰਜਾਬੀਅਤ ਦਾ ਦਰਦ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਬਿਰਲਾਪ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਆਲਾਪ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਪਾਠ ਕਿਹਾ ਜਾ ਸਕਦਾ ਹੈ, ਪੰਜਾਬੀਅਤ ਦਾ ਉਹਨੂੰ ਪ੍ਰਕਰਨ ਕਿਹਾ ਜਾ ਸਕਦਾ ਹੈ। ਸੋ ਇਹ ਜਿਹੇ ਵਿਅਕਤੀ ਦਾ ਤੁਰ ਜਾਣਾ, ਕੁਦਰਤ ਨੇ ਸਾਤੋਂ ਖੋਹ ਲੈਣਾ, ਐ ਸਮਝੋ ਵੀ ਕੁਦਰਤ ਨੇ ਸਾਨੂੰ ਭੇਟ ਕੀਤੀ ਸੀ, ਉਹ ਸਾਤੋਂ ਇੱਕ ਭੇਟ ਜਿਹੜੀ ਹੈ, ਅਦੁੱਤੀ ਭੇਟ ਜਿਹੜੀ ਹੈ, ਖੋਹ ਲਈ। ਹੁਣ ਖੋਹੀ ਗਈ ਭੇਟ ਨੂੰ ਕੁਦਰਤ ਨੂੰ ਕੀ ਉਲਾਂਭਾ ਦਈਏ, ਕੀ ਆਖੀਏ, ਕੀ ਨਾ ਆਖੀਏ। ਸਾਡੀਆਂ ਅੱਖਾਂ ਵਿੱਚ ਦਰਦ ਹੈ, ਸਾਡੀਆਂ ਭਾਵਨਾ ਵਿੱਚ ਭਾਵਨਾ ਵਿੱਚ ਦੁਖਾਂਤ ਹੈ ਔਰ ਜਿਹੜੀਆਂ ਭਾਵਨਾਤਮਕ ਵਿਵਸਥਾ ਹੁੰਦੀਆਂ ਨੇ, ਉਹ ਭੌਤਿਕ ਸਰੀਰ ਤਾਂ ਭੌਤਿਕ ਵਸਤੂ ਹੈ ਤੇ ਭਾਵਨਾ ਜਿਹੜੀ ਹੈ ਉਹ ਸੂਖਮ ਵਸਤੂ ਹੈ, ਕੋਮਲ ਵਸਤੂ ਹੈ। ਔਰ ਉਹ ਕੋਮਲ ਵਸਤੂ ਦਾ ਚਲੇ ਜਾਣਾ ਜ਼ਿੰਦਗੀ ਨੂੰ, ਜ਼ਿੰਦਗੀ ਦੇ ਹੁੰਗਾਰਿਆਂ ਦਾ ਖਤਮ ਹੋ ਜਾਣਾ ਹੁੰਦਾ ਹੈ। ਜ਼ਿੰਦਗੀ ਦੀਆਂ ਪੁਸਤਕਾਂ ਦੇ ਪੰਨੇ ਜਿਹੜੇ ਨੇ ਉਹ ਬਾਵਰੋਲਿਆਂ 'ਚ ਰੁਲ ਜਾਂਦੇ ਨੇ। ਸਾਹਿਤਕਾਰ ਜਿਹੜਾ ਹੈ ਉਹਦੀਆਂ ਲਿਖਤਾਂ ਜਿਹੜੀਆਂ ਨੇ ਉਹ ਸਮੇਂ ਦੀ ਜਾਇਦਾਦ ਹੁੰਦੀਆਂ ਨੇ, ਸਮੇਂ ਦੀ ਦੌਲਤ ਹੁੰਦੀਆਂ ਨੇ ਔਰ ਸਮੇਂ ਦੀ ਕਰੰਸੀ ਹੁੰਦੀਆਂ ਨੇ। ਇਹ ਕਰੰਸੀ, ਦੌਲਤ, ਖਜ਼ਾਨਾ, ਰੁਪਿਆ, ਪੈਸਾ, ਭੌਤਿਕਤਾ, ਪੂੰਜੀਵਾਦ, ਇਹ ਤਾਂ ਬਹੁਤ ਉਰਾਂ ਰਹਿ ਜਾਂਦੀਆਂ ਨੇ ਚੀਜ਼ਾਂ। ਲੇਕਿਨ ਜਿਹੜੀ ਜਜ਼ਬਾਤੀ ਗੱਲਾਂ ਨੇ, ਮਨੁੱਖ ਦੇ ਅੰਦਰ ਉੱਠਦੇ ਹੋਏ ਲਹਿਰਾਂ ਨੇ, ਇਹ ਤਾਂ ਨਦੀ ਦਾ ਵਹਿਣ ਹੁੰਦੇ ਨੇ, ਸਾਗਰ ਦੀਆਂ ਛੱਲਾਂ ਹੁੰਦੇ ਨੇ, ਇਹ ਤਾਂ ਫੁੱਲਾਂ ਦੀ ਮਹਿਕ ਹੁੰਦੇ ਨੇ, ਇਹ ਤਾਂ ਫੁੱਲਾਂ ਦੀ ਟਹਿਕ ਹੁੰਦੇ ਨੇ, ਇਹ ਤਾਂ ਆਕਾਸ਼ ਵਰਗੀਆਂ ਧਰਤਾਂ ਦੇ ਆਕਾਸ਼ ਵਿੱਚ ਤਾਰੇ ਟਿਮਟਮਾਉਂਦੇ ਰਹਿੰਦੇ ਨੇ, ਉਹਨਾਂ 'ਚੋਂ ਧਰੁਵ ਤਾਰਾ ਹੈ। ਤੇ ਮੈਂ ਤਾਂ ਸਮਝਦਾ ਇਹ ਸੁਰਜੀਤ ਪਾਤਰ ਸਾਡਾ ਧਰੁਵ ਤਾਰਾ ਸੀ। ਤਾਰੇ ਟਿਮ ਜਾਂਦੇ ਨੇ, ਧਰੁਵ ਤਾਰਾ ਕਦੇ ਮਿਟਦਾ ਨਹੀਂ ਹੁੰਦਾ, ਆਕਾਸ਼ ਕਦੇ ਖਤਮ ਨਹੀਂ ਹੁੰਦਾ, ਇਹ ਧਰਤੀ ਕਦੇ ਬਿਲਕੁਲ ਧਰਤੀ ਤਾਂ ਹੁੰਗਾਰਾ ਬਣੀ ਰਹਿੰਦੀ ਹੈ। ਸੋ ਉਹ ਸਾਡਾ ਧਰਤੀ ਦਾ ਹੁੰਗਾਰਾ ਸੀ, ਉਹ ਸਮੇਂ ਦਾ ਹੁੰਗਾਰਾ ਸੀ, ਉਹ ਕਵਿਤਾ ਦਾ ਸੰਗੀਤ ਸੀ, ਉਹ ਕਵਿਤਾ ਦਾ ਨਾਚ ਸੀ। ਨਾ ਮੈਨੂੰ ਕਵਿਤਾ ਦੀਆਂ ਸਤਰਾਂ ਨਹੀਂ ਯਾਦ, ਲੇਕਿਨ ਉਹ ਸਮੇਂ ਨਾਲ, ਦਰਖਤਾਂ ਨਾਲ, ਚਿੜੀਆਂ ਨਾਲ, ਕੰਮ ਨਾਲ, ਰਚਨਾਤਮਕਤਾ ਨਾਲ ਆਮ ਆਪਣਾ ਸੰਵਾਦ ਰਚਾਉਂਦੇ ਰਹਿੰਦੇ ਸੀ। ਸੁਰਜੀਤ ਪਾਤਰ ਪਾਤਰ ਹੀ ਨਹੀਂ ਸੀ, ਉਹ ਤਾਂ ਸੰਵਾਦ ਸੀ, ਸਮੇਂ ਦਾ ਸੰਵਾਦ ਸੀ, ਸਮੇਂ ਨੂੰ ਸੰਵਾਦ ਦੇ ਕੇ ਚਲਿਆ ਗਿਆ।